ਸਤਿ ਸ਼੍ਰੀ ਅਕਾਲ। ਅੱਜ ਅਸੀਂ ਲੇਖਕ ਪੂਰਨ ਸਿੰਘ ਦੁਆਰਾ ਲਿਖੀ ਗਈ ਕਿਤਾਬ Sabyata ate sabhayachar ਪੜ੍ਹਾਂਗੇ। ਇਸ ਵਿੱਚੋਂ ਅਸੀਂ ਮਨੁੱਖ ਦਾ ਅਧਿਆਤਮਿਕ ਵਿਰਸਾ ਭਾਗ ਦੂਜਾ ਪੜ੍ਹਾਂਗੇ। ਮਨੁੱਖ ਵਿਚਲੀ ਪ੍ਰਵਿਰਤੀ, ਭਾਵੁਕਤਾ ਅਤੇ ਬੌਧਿਕਤਾ, ਉਸ ਦੇ ਵਿਵਹਾਰ ਵਿਚਲੀ ਤਾਮਸਿਕਤਾ, ਰਾਜਸਿਕਤਾ ਅਤੇ ਸਾਤਵਿਕਤਾ, ਉਸ ਦੇ ਸਹਿਮ, ਸੰਸ਼ੇ ਅਤੇ ਸੁਪਨੇ, ਉਸ ਵਿਚਲੀ ਅਹਿਸਾਸਣ, ਇੱਛਣ ਅਤੇ ਵਿਉਂਤਣ ਦੀ ਯੋਗਤਾ, ਉਸ ਵਿੱਚ ਪਾਪ-ਪੁੰਨ ਦਾ ਵਿਤਰੇਕ, ਸਾਥ ਸਹਿਯੋਗ ਦੀ ਲੋੜ, ਪਿਆਰ, ਨਿਸ਼ਕਪਟਤਾ, ਤਿਆਗ, ਸਵਾਰਥ, ਹਿੰਸਾ, ਹੱਤਿਆ ਅਤੇ ਹੇਰਾਫੇਰੀ, ਉਸ ਦੇ ਪੰਜ ਸ਼ਤਰੂ ਕਾਮ, ਕ੍ਰੋਧ, ਲੋਭ, ਮੋਹ ਅਤੇ ਹੰਕਾਰ, ਉਸ ਵਿਚਲੇ ਰਾਗ, ਦਵੇਸ਼ ਅਤੇ ਜਗਿਆਸਾ ਆਦਿਕ ਵਿੱਚੋਂ ਕੁਝ ਵੀ ਧਰਮ ਦਾ ਉਪਜਾਇਆ ਹੋਇਆ ਨਹੀਂ। ਇਹ ਸਭ ਕੁਝ ਜੀਵਨ ਦੇ ਵਿਕਾਸ ਵਿੱਚੋਂ, ਜੀਵਨ ਦੀਆਂ ਲੋੜਾਂ ਵਿੱਚੋਂ ਉਪਜਿਆ ਹੋਇਆ ਹੈ। ਠੀਕ ਉਵੇਂ ਹੀ ਜਿਵੇਂ ਧਰਮ ਆਪਣੇ ਨਿਬੰਧ
ਮਨੁੱਖ ਦਾ ਅਧਿਆਤਮਿਕ ਵਿਰਸਾ ਭਾਗ ਪਹਿਲਾ।
ਪਹਿਲਾ ਵਿੱਚ ਉਪਰੋਕਤ ਵਿਚਾਰ ਦੀ ਕੁਝ ਵਿਆਖਿਆ ਕਰਕੇ ਮੈਂ ਇਹ ਕਹਿਣ ਦਾ ਯਤਨ ਕੀਤਾ ਸੀ ਕਿ ਜੀਵਨ ਦੇ ਵਿਕਾਸ ਵਿੱਚੋਂ ਉਪਜੇ ਹੋਏ ਭਾਵਾਂ, ਪ੍ਰਵਿਰਤੀਆਂ, ਵਿਚਾਰਾਂ ਅਤੇ ਵਿਵਹਾਰਾਂ ਨੂੰ ਆਪਣੀ ਲੋੜ ਅਨੁਸਾਰ ਵਰਤ ਕੇ ਅਤੇ ਵਿਉਂਤਬੱਧ ਕਰਕੇ ਧਰਮ ਨੇ ਜੀਵਨ ਨੂੰ ਆਤਮਾ, ਪਰਮਾਤਮਾ, ਨਿਸ਼ਕਾਮਤਾ, ਨਿਰਲੇਪਤਾ ਅਤੇ ਅੰਧ ਵਿਸ਼ਵਾਸ ਵਰਗੀਆਂ ਵਿਚਿੱਤਰ ਅਤੇ ਵੱਡਮੁੱਲੀਆਂ ਵਸਤਾਂ ਵਿਰਸੇ ਵਜੋਂ ਦਿੱਤੀਆਂ ਹਨ। ਇਹ ਚੀਜ਼ਾਂ ਉਸ ਦੀ ਪ੍ਰਵਿਰਤੀ ਵਿੱਚ ਨਹੀਂ ਸਨ। ਉਸ ਦੀ ਪ੍ਰਵਿਰਤੀ ਵਿੱਚ ਜੀਵਨ ਦਾ ਮੋਹ ਅਤੇ ਮੌਤ ਦਾ ਭੈ ਸੀ, ਜਿਸ ਕਾਰਨ ਉਸ ਦੇ ਅਜੋਕੇ ਅਧਿਆਤਮਕ ਵਿਰਸੇ ਵਿੱਚ ਮੁਕਤੀ, ਸਮਾਧੀ, ਦਾਨ ਪੁੰਨ, ਤੀਰਥ ਯਾਤਰਾ, ਨਰਕ, ਸੁਰਗ, ਇਲਹਾਮ, ਆਕਾਸ਼ਬਾਣੀ, ਆਵਾਗੌਣ, ਅਨੇਕ ਦੇਵੀ ਦੇਵਤੇ, ਜਿੰਨ, ਭੂਤ, ਕਰਾਮਾਤਾਂ ਅਤੇ ਬਲੀਆਂ ਦੇ ਰੂਪ ਵਿੱਚ ਬੇਓੜਕਾ ਨਿੱਕ ਸੁੱਖ ਸ਼ਾਮਿਲ ਹੈ। ਮਨੁੱਖ ਦੇ ਇਸ ਅਧਿਆਤਮਕ ਵਿਰਸੇ ਵਿੱਚ ਇੱਕ ਈਸ਼ਵਰ, ਇਲਹਾਮ, ਆਵਾਗੌਣ, ਨਿਰਲੇਪਤਾ, ਅੰਧ ਵਿਸ਼ਵਾਸ, ਆਤਮਾ ਅਤੇ ਪੁਰੋਹਿਤਵਾਦ ਕੁਝ ਕੁ ਅਜਿਹੇ ਅੰਸ਼ ਹਨ, ਜਿਨ੍ਹਾਂ ਨੇ ਜੀਵਨ ਨੂੰ ਜਾਂ ਤਾਂ ਕੁਝ ਨਹੀਂ ਦਿੱਤਾ ਜਾਂ ਨਿਰਾ ਕਲੇਸ਼ ਦਿੱਤਾ ਹੈ। ਮਨੁੱਖ ਦੇ ਅਧਿਆਤਮਕ ਵਿਰਸੇ ਦੇ ਇਹਨਾਂ ਅੰਸ਼ਾਂ ਵੱਲੋਂ ਜੀਵਨ ਨਾਲ ਹੋਈ ਅਤੇ ਹੋ ਰਹੀ ਨੇਕੀ ਅਤੇ ਬੁਰਾਈ ਵੱਲ ਮੈਂ ਆਪਣੀਆਂ ਲਿਖਤਾਂ ਵਿੱਚ ਸੰਕੇਤ ਕਰਦਾ ਰਹਿੰਦਾ ਹਾਂ। ਇਸ ਨਿਬੰਧ ਰਾਹੀਂ ਪੁਰੋਹਿਤਵਾਦ ਅਤੇ ਸਮਾਜਿਕ ਜੀਵਨ ਦੇ ਆਪਸੀ ਸੰਬੰਧਾਂ ਵਿੱਚ ਨਿੱਕੀ ਜਿਹੀ ਝਾਤੀ ਪਾਉਣ ਦਾ ਯਤਨ ਕਰਦਾ ਹਾਂ। ਪੁਰੋਹਿਤਵਾਦ ਨੂੰ ਬ੍ਰਾਹਮਣਵਾਦ ਵੀ ਆਖਿਆ ਜਾਂਦਾ ਹੈ। ਇਹ ਅਧਿਆਤਮਕ ਅਤੇ ਸਮਾਜਿਕ ਰਸਮਾਂ ਨੂੰ ਨਿਭਾਉਣ ਦੀ ਵਿਧੀ ਵਿਧਾਨ ਦਾ ਨਾਂ ਹੈ।
ਇਹ ਕਿਸੇ ਇੱਕ ਧਰਮ, ਦੇਸ਼ ਜਾਂ ਕਾਲ ਵਿਸ਼ੇਸ਼ ਨਾਲ ਸੰਬੰਧਿਤ ਨਹੀਂ, ਸਗੋਂ ਸਰਵ ਵਿਆਪਕ ਹੈ। ਵੱਖ-ਵੱਖ ਦੇਸ਼ਾਂ ਅਤੇ ਧਰਮਾਂ ਵਿੱਚ ਇਸ ਨੂੰ ਵੱਖ-ਵੱਖ ਨਾਂ ਦਿੱਤੇ ਗਏ ਹਨ। ਇਸ ਦੀ ਨਿੰਦਾ ਓਨੀ ਹੀ ਆਮ ਹੈ, ਜਿੰਨੀ ਇਸ ਦੀ ਪਾਲਣਾ ਅਤੇ ਪਾਬੰਦੀ। ਇਹ ਹਰ ਧਰਮ ਦੀ ਜਿੰਦ-ਜਾਨ ਜਾਂ ਆਤਮਾ ਹੈ। ਇਸ ਬਿਨਾਂ ਕੋਈ ਧਰਮ ਜੀਵਿਤ ਨਹੀਂ ਰਹਿ ਸਕਦਾ। ਸਾਰੇ ਇਤਿਹਾਸਕ ਧਰਮ ਆਪਣੇ ਤੋਂ ਪਹਿਲੇ ਧਰਮਾਂ ਦੀ ਆਲੋਚਨਾ ਵਿੱਚੋਂ ਉਪਜ ਕੇ ਮੁੜ ਉਸੇ ਪੁਰੋਹਿਤਵਾਦ ਦੇ ਸਹਾਰੇ ਵਧਦੇ-ਫੁੱਲਦੇ ਹਨ, ਜਿਸ ਦੀ ਆਲੋਚਨਾ ਵਿੱਚੋਂ ਜਾਂ ਆਲੋਚਨਾ ਦੇ ਆਧਾਰ ਉੱਤੇ ਉਨ੍ਹਾਂ ਦਾ ਜਨਮ ਹੋਇਆ ਜਾਂ ਮੁੱਢ ਬੱਝਾ ਹੁੰਦਾ ਹੈ। ਇਤਿਹਾਸਕ ਧਰਮ ਉਹ ਹਨ, ਜਿਨ੍ਹਾਂ ਦੇ ਸੰਚਾਲਕਾਂ ਦੇ ਜਨਮ, ਜਨਮ ਸਥਾਨ ਅਤੇ ਜੀਵਨ ਕਾਲ ਸੰਬੰਧੀ ਸਾਨੂੰ ਭਰੋਸੇ ਨਾਲ ਪਤਾ ਹੈ। ਜੀਵਨ ਦੇ ਵਿਕਾਸ ਨਾਲ ਉਪਜੇ ਹੋਏ ਉਹ ਧਰਮ, ਜਿਨ੍ਹਾਂ ਦੇ ਸੰਚਾਲਕ ਦਾ ਕੋਈ ਥਹੁ ਪਤਾ ਨਹੀਂ, ਕੁਦਰਤੀ ਧਰਮ ਆਖੇ ਜਾ ਸਕਦੇ ਹਨ। ਈਸਾਈ ਮੱਤ ਅਤੇ ਬੁੱਧ ਧਰਮ ਇਤਿਹਾਸਕ ਧਰਮ ਹਨ। ਹਿੰਦੂ ਧਰਮ ਕੁਦਰਤੀ ਧਰਮ ਹੈ। ਰਾਮ, ਕ੍ਰਿਸ਼ਨ, ਰਾਮਾਨੁਜ, ਸ਼ੰਕਰਾਚਾਰੀਆ ਜਾਂ ਕੋਈ ਰਿਸ਼ੀ ਹਿੰਦੂ ਧਰਮ ਦਾ ਸੰਚਾਲਕ ਨਹੀਂ। ਇਹ ਸਾਰੇ ਇਸ ਧਰਮ ਦੇ ਮੰਨਣ ਵਾਲੇ ਸਨ, ਜਨਮਦਾਤਾ ਨਹੀਂ ਸਨ। ਕੁਦਰਤੀ ਅਤੇ ਇਤਿਹਾਸਕ ਸਾਰੇ ਧਰਮਾਂ ਨੂੰ ਪੁਰੋਹਿਤਵਾਦ ਦੀ ਇੱਕੋ ਜਿੰਨੀ ਲੋੜ ਹੈ। ਧਰਮ ਦੀ ਜਿੰਦ-ਜਾਨ ਹੋਣ ਕਰਕੇ ਪੁਰੋਹਿਤਵਾਦ ਧਰਮ ਦੇ ਨਾਲ ਹੀ ਜਨਮਿਆ ਸੀ ਅਤੇ ਧਰਮ ਦੀ ਸਮਾਪਤੀ ਨਾਲ ਹੀ ਇਸ ਦੀ ਮੌਤ ਸੰਭਵ ਹੈ। ਮਨੁੱਖ ਦਾ ਮੁੱਢਲਾ ਧਰਮ ਅਗਿਆਨ, ਡਰ ਅਤੇ ਭੈ-ਯੁਕਤ ਆਦਰ ਵਿੱਚੋਂ ਉਪਜਿਆ ਸੀ। ਅਮਿੱਤਰ ਅਤੇ ਭਿਆਨਕ ਪਰਿਸਥਿਤੀਆਂ ਦੀ ਦੁਰਬੋਧ ਅਸੀਮਤਾ ਮਨੁੱਖੀ ਮਨ ਵਿੱਚ ਡਰ, ਅਚੰਭੇ ਅਤੇ ਆਦਰ ਦੇ ਰਲੇ-ਮਿਲੇ ਭਾਵ ਨੂੰ ਜਨਮ ਦਿੰਦੀ ਸੀ। ਅੰਗਰੇਜ਼ੀ ਭਾਸ਼ਾ ਦਾ ਸ਼ਬਦ "ਆ" ਇਸੇ ਭਾਵ ਦਾ ਲਿਖਾਇਕ ਹੈ। ਸੱਭਿਅਤਾ ਦੇ ਵਿਕਾਸ ਨਾਲ ਇਹੋ ਭਾਵ ਸ਼ਰਧਾ ਦਾ ਰੂਪ ਧਾਰ ਗਿਆ ਹੈ। ਜੰਗਲੀ ਸ਼ਿਕਾਰੀ ਮਨੁੱਖ ਦੇ ਮਨ ਵਿੱਚ ਭੈ ਸੀ, ਪਰ ਕਿਸੇ ਸ਼ਕਤੀ ਪ੍ਰਤੀ ਭੈ-ਯੁਕਤ ਆਦਰ ਨਹੀਂ ਸੀ। ਉਸ ਦੁਆਰਾ ਸ਼ਿਕਾਰ ਕੀਤੇ ਜਾਣ ਵਾਲੇ ਪਸ਼ੂ ਕਿਸੇ ਰਹੀਮ ਰੱਬ ਜਾਂ ਦਿਆਲੂ ਦੇਵਤੇ ਦੀ ਦਇਆ ਦੇ ਪਾਤਰ ਨਹੀਂ ਸਨ। ਸ਼ਿਕਾਰੀ ਮਨੁੱਖ ਵੀ ਆਪਣੀ ਸਫਲਤਾ ਨੂੰ ਕਿਸੇ ਦਿਆਲੂ ਦੀ ਦਇਆ ਸਮਝਣ ਦੀ ਥਾਂ ਆਪਣੇ ਉੱਦਮ ਦੀ ਉਪਜ ਸਮਝਦਾ ਸੀ। ਇਸ ਲਈ ਉਸ ਦੇ ਮਨ ਵਿੱਚ ਸ਼ਰਧਾ ਨਹੀਂ ਉਪਜੀ। ਸ਼ਰਧਾ ਸੱਭਿਅਤਾ ਨਾਲ ਉਪਜੀ ਸੀ ਅਤੇ ਸੱਭਿਅਤਾ ਦਾ ਆਰੰਭ ਖੇਤੀ ਨਾਲ ਹੋਇਆ ਸੀ।
ਮੁੱਢਲੇ ਕਿਸਾਨੀ ਯੁੱਗ ਦੇ ਮਨੁੱਖ ਨੂੰ ਕੁਦਰਤ ਵਿਚਲੀਆਂ ਮਿੱਤਰ ਸ਼ਕਤੀਆਂ ਨੂੰ ਰਿਝਾਉਣ ਅਤੇ ਅੰਮ੍ਰਿਤ ਸ਼ਕਤੀਆਂ ਨੂੰ ਪਤਿਆਉਣ ਦੀ ਲੋੜ ਸੀ। ਇਸ ਲੋੜ ਨੂੰ ਮਹਿਸੂਸ ਕਰਨ ਵਾਲੇ ਮਨੁੱਖ ਨੂੰ ਇਨ੍ਹਾਂ ਸ਼ਕਤੀਆਂ ਬਾਰੇ ਬਹੁਤਾ ਪਤਾ ਨਹੀਂ ਸੀ ਅਤੇ ਇਨ੍ਹਾਂ ਸ਼ਕਤੀਆਂ ਦੇ ਟਾਕਰੇ ਵਿੱਚ ਆਪਣੀ ਸੰਪੂਰਨ ਲਾਚਾਰੀ ਦਾ ਪੂਰਾ-ਪੂਰਾ ਅਹਿਸਾਸ ਸੀ। ਇਸ ਲੋੜ ਅਤੇ ਸੰਪੂਰਨ ਲਾਚਾਰੀ ਦੇ ਅਹਿਸਾਸ ਅਤੇ ਪਤਾ ਨਾ ਹੋਣ ਦੇ ਸੰਯੋਗ ਵਿੱਚੋਂ ਪੁਰੋਹਿਤਵਾਦ ਦਾ ਜਨਮ ਹੋਇਆ ਹੈ। ਉਸ ਸਮੇਂ ਦੇ ਮਨੁੱਖ ਲਈ ਇਹ ਪੁਰੋਹਿਤਵਾਦ ਹੀ ਉਸ ਦਾ ਧਰਮ ਸੀ। ਇਸ ਅਤਿਅੰਤ ਜ਼ਰੂਰੀ ਕੰਮ ਲਈ ਵੱਧ ਤੋਂ ਵੱਧ ਯੋਗਤਾ ਵਾਲੇ ਵਿਅਕਤੀਆਂ ਦੀ ਲੋੜ ਮਹਿਸੂਸੀ ਜਾਣੀ ਵੀ ਕੁਦਰਤੀ ਸੀ ਅਤੇ ਵੱਧ ਤੋਂ ਵੱਧ ਯੋਗਤਾ ਵਾਲੇ ਵਿਅਕਤੀਆਂ ਨੂੰ ਵੱਧ ਤੋਂ ਵੱਧ ਆਦਰ ਦਿੱਤਾ ਜਾਣਾ ਵੀ ਜ਼ਰੂਰੀ ਸੀ। ਇਉਂ ਭੈ, ਅਗਿਆਨ ਅਤੇ ਲਾਚਾਰੀ ਦੇ ਭਾਵਾਂ ਦੇ ਰੂਪ ਵਿੱਚ ਧਰਮ ਪਹਿਲਾਂ ਉਪਜਿਆ ਤੇ ਮਿੱਤਰ ਸ਼ਕਤੀਆਂ ਨੂੰ ਰਿਝਾਉਣ ਅਤੇ ਅੰਮ੍ਰਿਤ ਸ਼ਕਤੀਆਂ ਨੂੰ ਪਤਿਆਉਣ ਦੇ ਕਰਮਕਾਂਡੀ ਰੂਪ ਵਿੱਚ ਧਰਮ ਪਿੱਛੋਂ ਪ੍ਰਗਟ ਹੋਇਆ। ਆਧੁਨਿਕ ਸੱਭਿਅ ਮਨੁੱਖ ਦਾ ਧਰਮ ਕਿੰਨਾ ਵੀ ਵਿਕਸਿਤ ਅਤੇ ਵਿਗਿਆਨਿਕ ਕਿਉਂ ਨਾ ਹੋ ਗਿਆ ਹੋਵੇ, ਇਸ ਦੀ ਇਹ ਪਰਿਭਾਸ਼ਾ ਅਜੇ ਤੱਕ ਜਿਉਂ ਦੀ ਤਿਉਂ ਕਾਇਮ ਹੈ ਕਿ ਇਹ ਮਨੁੱਖੀ ਮਨ ਵਿਚਲੇ ਭੈ, ਲਾਚਾਰੀ ਅਤੇ ਅਗਿਆਨ ਦੇ ਭਾਵਾਂ ਦਾ ਕਰਮਕਾਂਡੀ ਜਾਂ ਪੁਰੋਹਿਤਵਾਦੀ ਪ੍ਰਗਟਾਵਾ ਹੈ। ਜਿੱਥੋਂ ਤੱਕ ਸਤਿਕਾਰ ਦਾ ਸਵਾਲ ਹੈ, ਪੁਰੋਹਿਤਵਾਦ ਨੂੰ ਕੋਈ ਸ਼ਿਕਾਇਤ ਨਹੀਂ ਹੋਣੀ ਚਾਹੀਦੀ। ਪੁਰਾਤਨ ਕਾਲ ਅਤੇ ਮੱਧਕਾਲ ਦੇ ਮਨੁੱਖੀ ਸਮਾਜਾਂ ਨੇ ਇਸ ਨੂੰ ਬਹੁਤ ਸਤਿਕਾਰ ਦਿੱਤਾ ਹੈ। ਯੂਨਾਨੀ ਦਾਰਸ਼ਨਿਕ, ਮਿਸਰੀ ਫੈਰੋ, ਰੋਮਨ ਸ਼ਹਿਨਸ਼ਾਹ ਅਤੇ ਭਾਰਤੀ ਸਮਰਾਟ ਇਸ ਨੂੰ ਸਿਰ ਝੁਕਾਉਂਦੇ ਆਏ ਹਨ। ਹਾਂ, ਅਨਾਦਰ ਜਾਂ ਤਿਰਸਕਾਰ ਦੇ ਸੰਬੰਧ ਵਿੱਚ ਪੁਰੋਹਿਤਵਾਦ ਨੂੰ ਬਹੁਤ ਸ਼ਿਕਾਇਤਾਂ ਹੋ ਸਕਦੀਆਂ ਹਨ, ਪਰੰਤੂ ਇਹਨਾਂ ਲਈ ਪੁਰੋਹਿਤਵਾਦ ਖੁਦ ਜ਼ਿੰਮੇਵਾਰ ਹੈ। ਸਮੇਂ ਦੇ ਬੀਤਣ ਨਾਲ ਮਨੁੱਖੀ ਸੂਝ-ਬੂਝ ਵਿਕਾਸ ਕਰਦੀ ਗਈ ਹੈ। ਮਨੁੱਖ ਦੀਆਂ ਸਮਾਜਿਕ ਪਰਿਸਥਿਤੀਆਂ ਬਦਲਦੀਆਂ ਗਈਆਂ ਹਨ ਅਤੇ ਮਨੁੱਖ ਦੀਆਂ ਸੱਭਿਆਚਾਰਕ ਕਦਰਾਂ-ਕੀਮਤਾਂ ਵਿੱਚ ਢਾਅ-ਉਸਾਰ ਹੁੰਦਾ ਰਿਹਾ ਹੈ। ਸੱਤਾ ਅਤੇ ਸਤਿਕਾਰ ਦੀ ਉੱਚੀ ਅਟਾਰੀ ਉੱਤੇ ਬੈਠਾ ਹੋਇਆ ਪੁਰੋਹਿਤਵਾਦ ਤਬਦੀਲੀ ਜਾਂ ਵਿਕਾਸ ਨੂੰ ਅਧੋਗਤੀ ਅਤੇ ਵਿਨਾਸ਼ ਸਮਝਣ ਦੀ ਭੁੱਲ ਕਰਦਾ ਆਇਆ ਹੈ। ਹਰ ਤਬਦੀਲੀ ਪੁਰਾਣੇ ਪੁਰੋਹਿਤਵਾਦ ਦੀ ਅਵਹੇਲਨਾ ਕਰਕੇ ਨਵੇਂ ਪੁਰੋਹਿਤਵਾਦ ਦੀ ਪਿੱਠ ਠੋਕਦੀ ਆਈ ਹੈ। ਪੁਰੋਹਿਤਵਾਦ ਪੁਰੋਹਿਤਵਾਦ ਨੂੰ ਪਛਾੜਦਾ ਆਇਆ ਹੈ। ਜੇ ਧਰਮ ਅਤੇ ਪੁਰੋਹਿਤਵਾਦ ਇੱਕ ਅਰਥੀ ਜਾਂ ਸਮਾਨ ਅਰਥੀ ਸ਼ਬਦ ਹਨ, ਤਾਂ ਕੀ ਨਵੇਂ ਧਰਮਾਂ ਦੇ ਸੰਚਾਲਕਾਂ ਨੂੰ ਪੁਰੋਹਿਤ ਆਖਿਆ ਜਾ ਸਕਦਾ ਹੈ?
ਜਦੋਂ ਇਸ ਸ਼ਬਦ ਨਾਲ ਘਿਰਣਾ ਦੀ ਥਾਂ ਆਦਰ ਭਾਵ ਜੁੜਿਆ ਹੋਇਆ ਸੀ, ਤਾਂ ਉਦੋਂ ਧਰਮਾਂ ਦੇ ਸੰਚਾਲਕ ਆਪਣੇ ਆਪ ਨੂੰ ਪੁਰੋਹਿਤ ਅਖਵਾ ਕੇ ਪ੍ਰਸੰਨ ਹੁੰਦੇ ਸਨ। ਪਰੰਤੂ ਉਹ ਸਮਾਂ ਬਹੁਤ ਪਿੱਛੇ ਰਹਿ ਗਿਆ ਹੈ। ਅਜੋਕੇ ਉੱਨਤ ਧਰਮਾਂ ਦੇ ਸੰਚਾਲਕਾਂ ਨੂੰ ਪੁਰੋਹਿਤ ਕਹਿਣ ਨਾਲ ਕਈ ਪ੍ਰਕਾਰ ਦੀਆਂ ਸਮੱਸਿਆਵਾਂ ਸਿਰ ਚੁੱਕ ਸਕਦੀਆਂ ਹਨ। 4000 ਸਾਲਾਂ ਤੋਂ ਧਰਮਾਂ ਦੇ ਸੰਚਾਲਕਾਂ ਨੂੰ ਰੱਖਿਅਕ, ਪੈਗੰਬਰ, ਸੰਤ, ਸਤਿਗੁਰ, ਹਜ਼ੂਰ, ਮਹਾਰਾਜ ਅਤੇ ਬਾਬਾ ਆਦਿਕ ਆਖਿਆ ਜਾਣ ਦਾ ਰਿਵਾਜ ਪੈਦਾ ਹੋਇਆ ਹੈ। ਪੂਰਵ ਇਤਿਹਾਸਕ ਕਾਲ ਦੇ ਜੰਗਲੀ ਜਾਂ ਅਰਧ-ਜੰਗਲੀ, ਅਗਿਆਨੀ, ਭੈ-ਭੀਤ ਅਤੇ ਲਾਚਾਰ ਮਨੁੱਖਾਂ ਅਤੇ ਸ਼ਕਤੀਸ਼ਾਲੀ, ਭਿਆਨਕ ਪਰ ਪਤਿਆਏ ਜਾ ਸਕਣ ਵਾਲੇ ਕਾਲਪਨਿਕ ਦੇਵਤਿਆਂ ਵਿਚਾਲੇ ਸੁਖਾਵੇਂ ਸੰਬੰਧ ਸਥਾਪਿਤ ਕਰਨ ਦਾ ਵਸੀਲਾ ਜਾਂ ਮਾਧਿਅਮ ਹੁੰਦਾ ਸੀ ਪੁਰੋਹਿਤ। ਦੇਵਤੇ ਵੀ ਅਨੇਕ ਸਨ ਅਤੇ ਪੁਰੋਹਿਤ ਵੀ ਕਈ। ਦੇਵਤੇ ਸ਼ਕਤੀਸ਼ਾਲੀ, ਅਲੌਕਿਕ, ਅਗੇਅ, ਸੌਖੇ ਜਾਣੇ ਨਾ ਜਾ ਸਕਣ ਵਾਲੇ ਅਤੇ ਅੱਥਰੇ ਸਨ। ਉਹਨਾਂ ਨੂੰ ਪਤਿਆਉਣ ਦਾ ਕੰਮ ਕਿਸੇ ਸਾਧਾਰਣ ਵਿਅਕਤੀ ਦਾ ਨਹੀਂ ਸੀ। ਇਸ ਲਈ ਦੇਵਤਿਆਂ ਤੇ ਮਨੁੱਖਾਂ ਵਿੱਚ ਵਿਚੋਲਗਿਰੀ ਕਰਨ ਵਾਲਾ ਪੁਰੋਹਿਤ ਵੀ ਸਾਧਾਰਣ ਨਹੀਂ ਸੀ ਮੰਨਿਆ ਜਾ ਸਕਦਾ। ਦੇਵਤਿਆਂ ਨੂੰ ਪਤਿਆਉਣ ਦੀ ਅਸਾਧਾਰਣ ਯੋਗਤਾ ਉਸ ਨੂੰ ਉਚੇਰੇ ਸਤਿਕਾਰ ਅਤੇ ਸਲੂਕ ਦਾ ਅਧਿਕਾਰੀ ਬਣਾਉਂਦੀ ਸੀ। ਆਰੰਭਕ ਅਰਧ-ਸੱਭਿਅ ਕਬੀਲਿਆਂ ਦੇ ਮੁਖੀ ਇਹੋ ਪੁਰੋਹਿਤ ਹੀ ਹੁੰਦੇ ਸਨ। ਜਿਵੇਂ-ਜਿਵੇਂ ਗੁੰਝਲਦਾਰ ਸਮਾਜਾਂ ਦਾ ਵਿਕਾਸ ਹੁੰਦਾ ਗਿਆ ਹੈ, ਤਿਵੇਂ-ਤਿਵੇਂ ਦੇਵਤਿਆਂ ਦੇ ਨਿਕਟਵਰਤੀ ਪੁਰੋਹਿਤ ਦੇਵਤਿਆਂ ਦੀ ਮਾਨਸਿਕਤਾ ਦੇ ਭਾਈਵਾਲ ਬਣਦੇ ਗਏ ਹਨ। ਦੇਵਤਿਆਂ ਦੀ ਪ੍ਰਭੂਤਾ ਦਾ ਭੇਤ ਉਹਨਾਂ ਦੀ ਸ਼ਕਤੀ, ਅੱਥਰੇਪਣ, ਅਲੌਕਿਕਤਾ, ਅਗੇਅਤਾ ਅਤੇ ਪਤਿਆਇਤਾ ਵਿੱਚ ਸੀ। ਮਨੁੱਖਾਂ ਵਿਚਲਾ ਭੈ, ਅਗਿਆਨ ਅਤੇ ਮਿਹਰ ਦੀ ਮੰਗ ਉਹਨਾਂ ਦੀ ਪ੍ਰਭੂਤਾ ਦੇ ਲੌਕਿਕ ਜਾਂ ਦੁਨਿਆਵੀ ਆਧਾਰ ਸਨ। ਦੇਵਤਿਆਂ ਦੀ ਪ੍ਰਭੂਤਾ ਅਤੇ ਮਨੁੱਖਾਂ ਦੀ ਅਧੀਨਤਾ ਇੱਕੋ ਸਿੱਕੇ ਦੇ ਦੋ ਪਾਸੇ ਹਨ। ਭੈ, ਅਗਿਆਨ ਅਤੇ ਮਿਹਰ-ਯਾਚਨਾ ਮਨੁੱਖੀ ਅਧੀਨਤਾ ਦਾ ਆਧਾਰ ਹੋਣਕੇ ਪੁਰੋਹਿਤਾਂ ਦੁਆਰਾ ਤਿਆਗੇ ਜਾਣੇ ਜ਼ਰੂਰੀ ਸਨ। ਦੇਵਤਿਆਂ ਦੀ ਅਲੌਕਿਕਤਾ, ਅਗੇਅਤਾ, ਭਿਆਨਕਤਾ, ਅੱਥਰਾਪਣ ਅਤੇ ਪਤਿਆਇਤਾ ਦੀ ਸਦੀਵਤਾ ਦੇ ਨਾਲ-ਨਾਲ ਮਨੁੱਖਾਂ ਵਿੱਚ ਭੈ, ਅਗਿਆਨ ਅਤੇ ਮਿਹਰ-ਮੰਗ ਦੀ ਲਗਾਤਾਰਤਾ ਪੁਰੋਹਿਤਾਂ ਦੇ ਐਸ਼ਵਰਜ ਅਤੇ ਅਸਾਧਾਰਣਤਾ ਦਾ ਆਧਾਰ ਸੀ। ਆਰੰਭ ਵਿੱਚ ਪੁਰੋਹਿਤ ਵਰਗ ਨੂੰ ਆਪਣੀ ਪ੍ਰਭੂਤਾ ਬਣਾਈ ਰੱਖਣ ਦੀ ਉਚੇਚੀ ਚਿੰਤਾ ਨਹੀਂ ਸੀ। ਡਰ, ਜੀਵਨ ਦਾ ਮੋਹ, ਬੇਬਸੀ ਦਾ ਅਹਿਸਾਸ, ਮਿਹਰ ਦੀ ਮੰਗ ਅਤੇ ਗਿਆਨ ਦੀ ਘਾਟ ਮਨੁੱਖ ਦੀ ਪ੍ਰਵਿਰਤੀ ਅਤੇ ਪਰਿਸਥਿਤੀ ਦਾ ਭਾਗ ਸਨ। ਪੁਰੋਹਿਤ ਵਰਗ ਨੂੰ ਇਸ ਦਾ ਲਾਭ ਸੁੱਤੇ ਸਿੱਧ ਹੀ ਪ੍ਰਾਪਤ ਸੀ। ਸੱਭਿਅਤਾ ਦੇ ਵਿਕਾਸ ਨਾਲ ਹਾਲਤ ਬਦਲਦੀ ਗਈ ਹੈ। ਇਹ ਠੀਕ ਹੈ ਕਿ ਸੱਭਿਅ ਸਮਾਜਾਂ ਦੀ ਉਸਾਰੀ ਵਿੱਚ ਰਜੋਗੁਣ, ਸ਼ਕਤੀ, ਹਿੰਸਾ, ਹੱਤਿਆ ਤੇ ਹੇਰਾਫੇਰੀ ਨੂੰ ਵਿਸ਼ੇਸ਼ ਥਾਂ ਪ੍ਰਾਪਤ ਰਹੀ ਹੈ। ਤਾਂ ਵੀ ਨਿੱਤ ਬਦਲਦੀਆਂ ਪਰਿਸਥਿਤੀਆਂ ਨੇ ਮਨੁੱਖ ਦਾ ਬੌਧਿਕ ਵਿਕਾਸ ਵੀ ਜਾਰੀ ਰੱਖਿਆ ਹੈ। ਇਸ ਵਿਕਾਸ ਨੇ ਪੁਰੋਹਿਤ ਵਰਗ ਨੂੰ ਉਚੇਚੀ ਸਾਵਧਾਨੀ ਦਾ ਸੁਨੇਹਾ ਦਿੱਤਾ ਹੈ। ਬ੍ਰਾਹਮਣ ਗ੍ਰੰਥ ਇਸੇ ਸਾਵਧਾਨੀ ਦੀ ਉਪਜ ਹਨ। ਪਹਿਲਾਂ ਪਹਿਲ ਕਬੀਲਿਆਂ ਦੇ ਮੁਖੀ ਹੀ ਪੁਰੋਹਿਤ ਸਨ। ਪੁਰਾਤਨ ਉੱਨਤ ਮਿਸਰੀ ਸੱਭਿਅਤਾ ਦੇ ਆਰੰਭਕ ਸਮੇਂ ਵਿੱਚ ਮਿਸਰੀ ਰਾਜਾ ਹੀ ਪ੍ਰਧਾਨ ਪੁਰੋਹਿਤ ਹੁੰਦਾ ਸੀ। ਜਿਵੇਂ-ਜਿਵੇਂ ਹਕੂਮਤ ਫੈਲਦੀ ਗਈ, ਤਿਵੇਂ-ਤਿਵੇਂ ਫੈਰੋ ਨੂੰ ਵੱਧ ਸ਼ਕਤੀਸ਼ਾਲੀ ਹੋਣ ਦਾ ਅਹਿਸਾਸ ਹੁੰਦਾ ਗਿਆ। ਉਹ ਆਪ ਦੇਵਤਾ ਜਾਂ ਕਿਸੇ ਪ੍ਰਧਾਨ ਦੇਵਤੇ ਦਾ ਪੁੱਤਰ ਹੋਣ ਦਾ ਦਾਅਵਾ ਕਰਨ ਲੱਗ ਪਿਆ ਅਤੇ ਉਸ ਦੇ ਚੋਣਵੇਂ ਨਿਕਟਵਰਤੀ ਪੁਰੋਹਿਤ ਪਦਵੀ ਪ੍ਰਾਪਤ ਕਰਦੇ ਗਏ ਅਤੇ ਇਹ ਪਦਵੀ ਪਿਤਾ-ਪੁਰਖੀ ਵਿੱਚ ਬਦਲਦੀ ਗਈ। ਜਦੋਂ ਹਾਕਮ ਅਤੇ ਪੁਰੋਹਿਤ ਇੱਕ ਨਾ ਰਹਿ ਕੇ ਵੱਖ-ਵੱਖ ਹੋ ਗਏ, ਉਦੋਂ ਦੋਹਾਂ ਵਰਗਾਂ ਨੂੰ ਆਪੋ-ਆਪਣੇ ਕੰਮਾਂ ਵੱਲ ਧਿਆਨ ਦੇਣ ਲਈ ਬਹੁਤ ਸਮਾਂ ਮਿਲਣ ਲੱਗ ਪਿਆ। ਹਾਕਮਾਂ ਨੇ ਆਪਣੀ ਸੈਨਿਕ ਸ਼ਕਤੀ ਵਿੱਚ ਵਾਧਾ ਕਰਨ ਵਿੱਚ ਜੋ ਕਮਾਲ ਕੀਤਾ, ਉਹੋ ਕਮਾਲ ਪੁਰੋਹਿਤਾਂ ਨੇ ਮਿਥਿਹਾਸ ਦੀ ਰਚਨਾ ਵਿੱਚ ਕੀਤਾ। ਦੇਵਤਿਆਂ ਬਾਰੇ ਕਹਾਣੀਆਂ ਦੀ ਘਾੜਤ ਘੜਨ ਲੱਗਿਆਂ ਇਸ ਗੱਲ ਦਾ ਪੂਰਾ-ਪੂਰਾ ਧਿਆਨ ਰੱਖਿਆ ਗਿਆ ਹੈ ਕਿ ਉਹਨਾਂ ਦੇ ਮੁੱਢਲੇ ਗੁਣ, ਸ਼ਕਤੀ, ਅਲੌਕਿਕਤਾ, ਭਿਆਨਕਤਾ, ਥਰੱਪਣ ਅਤੇ ਪੱਖਪਾਤ ਜਾਂ ਪਤਿਆਇਤਾ ਕਾਇਮ ਰੱਖੇ ਜਾਣ। ਮਨੁੱਖ ਦੇ ਸਿਰ ਅਤੇ ਸ਼ੇਰ ਦੇ ਧੜ ਵਾਲੇ ਦੇਵਤੇ, ਕੁੱਤਿਆਂ, ਬਘਿਆੜਾਂ, ਬਾਜ਼ਾਂ, ਬਲਦਾਂ ਅਤੇ ਘੋੜਿਆਂ ਦੀ ਸ਼ਕਲ ਦੇ ਦੇਵਤੇ ਚਿਤਵਣ, ਚਿੱਤਰਣ ਅਤੇ ਬੁਤਿਆਉਣ ਪਿੱਛੇ ਉਹਨਾਂ ਦੀ ਅਲੌਕਿਕਤਾ ਨੂੰ ਕਾਇਮ ਰੱਖਣ ਦਾ ਖ਼ਿਆਲ ਕੰਮ ਕਰਦਾ ਸੀ। ਭਾਰਤੀ ਮਿਥਿਹਾਸ, ਜਿਸ ਨੂੰ ਮੈਂ ਮੱਧ ਪੂਰਬੀ ਮਿਥਿਹਾਸਾਂ ਨਾਲੋਂ ਪਿਛਲੇਰੀ ਕਿਰਤ ਮੰਨਦਾ ਹਾਂ, ਵਿੱਚ ਦੇਵਤਿਆਂ ਦੀਆਂ ਸ਼ਕਲਾਂ ਸੂਰਤਾਂ ਭਾਵੇਂ ਮਨੁੱਖੀ ਹੋਣ ਲੱਗ ਪਈਆਂ ਹਨ, ਪਰ ਇੱਕ ਤੋਂ ਵੱਧ ਸਿਰਾਂ, ਚਾਰ-ਚਾਰ ਬਾਹਾਂ, ਸਿਰਾਂ ਦੀ ਬਦਲੀ, ਜਿਹਾਂ ਕਿ ਗਣੇਸ਼ ਆਦਿਕ ਵਿੱਚ, ਅਤੇ ਦੇਵਤਿਆਂ ਦੀ ਸਵਾਰੀ ਲਈ ਚੁਣੇ ਗਏ ਗਰੁੜ, ਚੂਹਾ ਆਦਿਕ ਵਾਹਨਾਂ ਦੀ ਵਰਤੋਂ ਨਾਲ ਇਹਨਾਂ ਦੀ ਅਲੌਕਿਕਤਾ ਬਣਾਈ ਰੱਖਣ ਦਾ ਪੂਰਾ ਯਤਨ ਕੀਤਾ ਗਿਆ ਹੈ। ਪਿਛਲੇਰੀ ਕਿਰਤ ਹੋਣ ਕਰਕੇ ਭਾਰਤੀ ਮਿਥਿਹਾਸ ਵਿਚਲੇ ਦੇਵਤੇ ਮਿਸਰੀ, ਯਹੂਦੀ ਅਤੇ ਯੂਨਾਨੀ ਮਿਥਿਹਾਸਾਂ ਵਿਚਲੇ ਦੇਵਤਿਆਂ ਨਾਲੋਂ ਵਧੇਰੇ ਸੱਭਿਅ ਹਨ। ਭਾਰਤੀ ਮਿਥਿਹਾਸ ਵਿਚਲੀ ਕਹਾਣੀ-ਕਲਾ ਵੀ ਕੁਝ ਕੁ ਚੰਗੇਰੀ ਹੈ, ਤਾਂ ਵੀ ਦੇਵਤਿਆਂ ਦੇ ਅੱਥਰੇਪਣ ਵਿੱਚ ਕੋਈ ਘਾਟ ਨਹੀਂ। ਉਹਨਾਂ ਕੋਲ ਬ੍ਰਹਮ ਅਸਤਰਾਂ ਤੇ ਸੁਦਰਸ਼ਨ ਚੱਕਰਾਂ ਦੀ ਅਪਾਰ ਸ਼ਕਤੀ ਹੈ। ਉਹ ਨੈਤਿਕ ਕਦਰਾਂ-ਕੀਮਤਾਂ ਦਾ ਸਤਿਕਾਰ ਕਰਨ ਲਈ ਮਜਬੂਰ ਨਹੀਂ ਹਨ। ਉਹ ਖੁਸ਼ਾਮਦ ਪਸੰਦ ਹਨ, ਪਤਿਆਏ ਜਾਂਦੇ ਹਨ ਅਤੇ ਪੱਖਪਾਤ ਕਰਦੇ ਹਨ। ਉਹ ਭਿਆਨਕਤਾ ਦੀ ਥਾਂ ਸ਼ਰਧਾ ਦੇ ਭਾਵ ਨੂੰ ਉਭਾਰਦੇ ਹਨ। ਉਹ ਭੈਅ ਦੇ ਜੰਗਲੀ ਸਾਧਨ ਦੀ ਥਾਂ ਸ਼ਰਧਾ ਦੇ ਸਾਊ ਸਾਧਨ ਰਾਹੀਂ ਈਨ ਮਨਵਾਉਂਦੇ ਹਨ। ਈਨ ਨਾ ਮੰਨਣ ਦੀ ਹਾਲਤ ਵਿੱਚ ਉਹਨਾਂ ਦੀ ਸ਼ਕਤੀ ਚੰਡੀ ਵਿੱਚ ਬਦਲ ਜਾਂਦੀ ਹੈ। ਮਿਥਿਹਾਸਕ ਕਾਲ ਵਿੱਚ ਪੁਰੋਹਿਤ ਵਰਗ ਆਪਣੀ ਸੱਤਾ ਅਤੇ ਸਰਦਾਰੀ ਦੀ ਸਿਖਰ ਉੱਤੇ ਰਿਹਾ ਹੈ। ਅੱਜ ਤੋਂ 3000 ਕੁ ਸਾਲ ਪਹਿਲਾਂ ਨਿੱਕੇ-ਨਿੱਕੇ ਕਈ ਦੇਵਤਿਆਂ ਦੀ ਥਾਂ ਇੱਕ ਰੱਬ ਦੇ ਰੂਪ ਵਿੱਚ ਬਹੁਤ ਹੀ ਵੱਡ ਆਕਾਰੀ ਦੇਵਤੇ ਦੀ ਪ੍ਰਭੂਤਾ ਦਾ ਸਮਾਂ ਸ਼ੁਰੂ ਹੋ ਗਿਆ ਸੀ। ਇੱਕ ਰੱਬ ਦਾ ਖ਼ਿਆਲ ਇਸ ਤੋਂ ਚੋਖਾ ਪੁਰਾਣਾ ਹੈ, ਪਰੰਤੂ ਮਨੁੱਖ ਦੇ ਸੱਭਿਅ ਸਮਾਜਿਕ ਜੀਵਨ ਵਿੱਚ ਇਸ ਦੀ ਦਖ਼ਲ-ਅੰਦਾਜ਼ੀ ਅਤੇ ਅਭਿਵਿਅੰਜਨਾ ਦਾ ਇਤਿਹਾਸ ਇਸ ਦੇ ਖ਼ਿਆਲ ਜਿੰਨਾ ਪੁਰਾਣਾ ਨਹੀਂ। ਇੱਕ ਰੱਬ ਦੇ ਖ਼ਿਆਲ ਦੀ ਭਰਪੂਰ ਅਭਿਵਿਅੰਜਨਾ ਸ਼ਾਹਾਂ, ਸ਼ਹਿਨਸ਼ਾਹਾਂ ਤੇ ਸਮਰਾਟਾਂ ਦੇ ਸਮੇਂ ਸੰਭਵ ਹੋਈ ਹੈ। ਉਸ ਸਮੇਂ ਤੱਕ ਮਨੁੱਖੀ ਸਮਾਜ ਚੋਖੀ ਉੱਨਤੀ ਕਰ ਚੁੱਕੇ ਸਨ। ਭਿੰਨ-ਭਿੰਨ ਸੱਭਿਅਤਾਵਾਂ ਦੇ ਮਿਸ਼ਰਣ ਅਤੇ ਕਬੀਲਿਆਂ ਦੀ ਭੰਨ-ਤੋੜ ਨੇ ਪੁਰੋਹਿਤਵਾਦ ਦੀ ਪੁਰਾਤਨ ਰੂਪ-ਰੇਖਾ ਨੂੰ ਬਦਲ ਦਿੱਤਾ ਸੀ। ਸਿਕੰਦਰ ਤੋਂ ਪਿੱਛੋਂ ਦੇ 200-250 ਸਾਲਾਂ ਲਈ ਯੂਰਪ ਅਤੇ ਮੱਧ ਪੂਰਬੀ ਦੇਸ਼ਾਂ ਦਾ ਹੈਲਨੀਕਰਨ ਹੁੰਦਾ ਰਿਹਾ। ਯੂਨਾਨੀ ਸੱਭਿਆਚਾਰ ਅਤੇ ਵਿਚਾਰ ਦੇ ਇਸ ਫੈਲਾਅ ਨੇ ਉੱਚ ਵਰਗ ਦੀ ਸੋਚ ਨੂੰ ਪ੍ਰਭਾਵਿਤ ਕੀਤਾ ਅਤੇ ਯੂਨਾਨੀ ਰਾਜ-ਪ੍ਰਬੰਧ ਅਧੀਨ ਇਕੱਠੀਆਂ ਹੋਈਆਂ ਸੱਭਿਅਤਾਵਾਂ ਦੇ ਜਨ-ਸਾਧਾਰਣ ਨੂੰ ਵੱਖ-ਵੱਖ ਦੇਸ਼ਾਂ ਦੇ ਮਿਥਿਹਾਸ ਨੂੰ ਮਿਸ਼ਰਿਤ ਹੁੰਦੇ ਵੇਖਣ ਦਾ ਮੌਕਾ ਮਿਲਿਆ। ਉਸ ਸਮੇਂ ਯਹੂਦੀ ਮਿਥਿਹਾਸ ਬਾਕੀਆਂ ਨਾਲੋਂ ਵੱਧ ਨਵੀਨ ਵੀ ਸੀ ਅਤੇ ਇਤਿਹਾਸਕ ਹੋਣ ਦਾ ਭੁਲੇਖਾ ਪਾਉਣ ਵਿੱਚ ਸਫਲ ਵੀ ਸੀ। ਯੂਨਾਨੀ ਦਾਰਸ਼ਨਿਕਤਾ, ਯਹੂਦੀ ਮਿਥਿਹਾਸ ਅਤੇ ਸ਼ਕਤੀਸ਼ਾਲੀ ਵਿਸ਼ਾਲ ਰਾਜ-ਪ੍ਰਬੰਧ ਦੀ ਸਥਾਪਨਾ ਨੇ ਇੱਕ ਰੱਬ ਦੇ ਖ਼ਿਆਲ ਨੂੰ ਬਹੁ-ਦੇਵ ਵਿਸ਼ਵਾਸ ਦੇ ਟਾਕਰੇ ਵਿੱਚ ਵਧੇਰੇ ਮੰਨਣਯੋਗ ਬਣਾਉਣ ਵਿੱਚ ਸਹਾਇਤਾ ਕੀਤੀ। ਦੇਵਤਿਆਂ ਦੀ ਥਾਂ ਇੱਕ ਰੱਬ ਨੂੰ ਮੰਨਣ ਵਿੱਚ ਸੌਖ ਇਸ ਲਈ ਵੀ ਪ੍ਰਤੀਤ ਕੀਤੀ ਜਾਂਦੀ ਸੀ ਕਿ ਉਹ ਦੇਵਤਿਆਂ ਨਾਲੋਂ ਕਿਤੇ ਵੱਧ ਅਲੌਕਿਕ ਸੀ। ਦੇਵਤਿਆਂ ਦੀਆਂ ਕਈ ਸੂਰਤਾਂ-ਮੂਰਤਾਂ ਸਨ, ਜਿਹੜੀਆਂ ਉਦੋਂ ਤੱਕ ਕੁਝ ਕੁ ਵਿਕਸਿਤ ਹੋ ਚੁੱਕੀ ਮਨੁੱਖੀ ਬੌਧਿਕਤਾ ਨੂੰ ਮੰਨਣ ਯੋਗ ਨਹੀਂ ਸਨ ਲੱਗਦੀਆਂ। ਰੱਬ ਦੀ ਕੋਈ ਸੂਰਤ ਨਾ ਹੋਣ ਕਰਕੇ ਉਹ ਦੇਵਤਿਆਂ ਨਾਲੋਂ ਵਧੇਰੇ ਅਲੌਕਿਕ ਵੀ ਸੀ ਅਤੇ ਵਧੇਰੇ ਮੰਨਣ ਯੋਗ ਵੀ ਸੀ। ਪਾਠਕ ਸੋਚ ਸਕਦੇ ਹਨ ਕਿ ਜਿਸ ਰੱਬ ਦੀ ਕੋਈ ਸੂਰਤ, ਸ਼ਕਲ ਜਾਂ ਮੂਰਤੀ ਨਹੀਂ, ਉਸ ਦੀ ਪੂਜਾ ਨਹੀਂ ਹੋ ਸਕਦੀ ਅਤੇ ਜੇ ਪੂਜਾ ਨਹੀਂ ਹੋ ਸਕਦੀ ਤਾਂ ਪੁਜਾਰੀ ਵਰਗ ਜਾਂ ਪੁਰੋਹਿਤ ਦੀ ਲੋੜ ਵੀ ਨਹੀਂ ਹੋਵੇਗੀ। ਸ਼ਾਇਦ ਅਸੀਂ ਭੁੱਲ ਗਏ ਹਾਂ ਕਿ ਪੁਰੋਹਿਤਵਾਦ ਦਾ ਆਧਾਰ ਪੂਜਾ ਜਾਂ ਨਿਰੋਲ ਪੂਜਾ ਨਹੀਂ, ਸਗੋਂ ਦੇਵਤਿਆਂ ਦੀ ਅਲੌਕਿਕਤਾ, ਭਿਆਨਕਤਾ, ਅਗੇਅਤਾ, ਸ਼ਕਤੀ, ਅੱਥਰੇਪਨ ਅਤੇ ਪਤਿਆਇਤਾ ਵਿੱਚ ਹੈ ਅਤੇ ਮਨੁੱਖ ਦੇ ਅਗਿਆਨ, ਲਾਚਾਰੀ, ਭੈ ਅਤੇ ਮਿਹਰ ਦੀ ਮੰਗ ਵਿੱਚ ਹੈ। ਦੇਵਤਿਆਂ ਵਿਚਲੇ ਸਾਰੇ ਖਾਸੇ ਰੱਬ ਵਿੱਚ ਕਾਇਮ ਰੱਖੇ ਗਏ ਹਨ। ਸਾਰੇ ਦੇਵਤਿਆਂ ਦਾ ਖਾਸਾ ਉਸ ਵਿੱਚ ਕੇਂਦਰਿਤ ਹੋ ਗਿਆ ਸੀ। ਉਸ ਦੇ ਆਕਾਰ ਦੀ ਕੋਈ ਸੀਮਾ ਨਹੀਂ ਸੀ। ਉਸ ਦੀ ਸ਼ਕਤੀ ਦੀ ਕੋਈ ਹੱਦ ਨਹੀਂ ਸੀ। ਉਸ ਦੀ ਭਿਆਨਕਤਾ ਦਾ ਮੇਚ-ਬੰਨਾ ਨਹੀਂ ਸੀ। ਉਸ ਨੇ ਨਰਕਾਂ ਦਾ ਨਿਰਮਾਣ ਕਰ ਰੱਖਿਆ ਸੀ। ਉਸ ਦੇ ਨਰਕਾਂ ਵਿੱਚ ਇਸਤਰੀ-ਪੁਰਸ਼ਾਂ ਨੂੰ ਅਨੰਤ ਕਾਲ ਤੱਕ ਜਲਾਇਆ ਜਾਂਦਾ ਸੀ। ਉਸ ਨੇ 84 ਲੱਖ ਜੂਨਾਂ ਦਾ ਵਿਧਾਨ ਬਣਾ ਰੱਖਿਆ ਸੀ। ਉਸ ਦੇ ਨੇਮ ਬਹੁਤ ਕਠੋਰ ਸਨ, ਪਰੰਤੂ ਉਹ ਪਤਿਆਇਆ ਜਾ ਸਕਦਾ ਸੀ। ਉਹ ਪੱਖਪਾਤੀ ਸੀ। ਚਾਹਵੇ ਤਾਂ ਕਿਸੇ ਗਣਿਕਾ ਜਾਂ ਰਾਬਿਕਾ ਉੱਤੇ ਰੀਝ ਜਾਂਦਾ ਸੀ। ਚਾਹਵੇ ਤਾਂ ਉਮਰਾਂ ਦੀ ਬੰਦਗੀ ਉੱਤੇ ਪਾਣੀ ਫੇਰ ਦਿੰਦਾ ਸੀ। ਉਸ ਨੂੰ ਜਾਣਨ ਦੀ ਇੱਛਾ ਵੱਡਾ ਅਣਜਾਣਪੁਣਾ ਸੀ, ਪਰ ਆਪਣੀ ਮਰਜ਼ੀ ਨਾਲ ਉਹ ਪੈਗੰਬਰਾਂ, ਸੰਤਾਂ, ਫ਼ਕੀਰਾਂ, ਸਤਿਗੁਰੂਆਂ ਅਤੇ ਅਵਤਾਰਾਂ ਰਾਹੀਂ ਆਪਣੇ ਆਪ ਨੂੰ ਮਨੁੱਖੀ ਜਾਣਕਾਰੀ ਦੀ ਵਸਤੂ ਬਣਾ ਲੈਂਦਾ ਸੀ। ਉਸ ਵਿੱਚ ਦੇਵਤਿਆਂ ਵਾਲੇ ਸਾਰੇ ਲੱਛਣ ਸਨ। ਉਹ ਦੇਵਤਿਆਂ ਨਾਲੋਂ ਵੱਖਰਾ ਸੀ। ਕੇਵਲ ਅਸੀਮਤਾ ਕਰਕੇ, ਆਕਾਰ ਕਰਕੇ, ਅਸਲੇ ਵਜੋਂ ਉਹ ਕਿਸੇ ਦੇਵਤੇ ਨਾਲੋਂ ਵਧੀਆ ਨਹੀਂ ਸੀ। ਲੋਕ ਮਾਨਸਿਕਤਾ ਨੂੰ ਪੁਰੋਹਿਤਵਾਦ ਦੀ ਪ੍ਰਵਾਨਗੀ ਦੇ ਯੋਗ ਬਣਾਈ ਰੱਖਣ ਲਈ ਭੈ-ਭੀਤ ਰੱਖਣ ਦੇ ਸਾਧਨ ਵੀ ਵਿਕਾਸ ਕਰ ਗਏ ਸਨ। ਮਨੁੱਖ ਨੂੰ ਮੌਤ ਕੋਲੋਂ ਡਰ ਲੱਗਦਾ ਸੀ। ਹੁਣ ਮੌਤ ਤੋਂ ਪਿੱਛੋਂ ਦਾ ਸਦੀਵੀ ਡਰ ਦੋਜ਼ਖ਼ ਉਸਾਰ ਲਿਆ ਗਿਆ ਸੀ, ਜਿਸ ਵਿੱਚ ਮਨੁੱਖ ਦੀ ਇੱਕ ਚਮੜੀ ਸੜ ਜਾਣ ਤੋਂ ਪਿੱਛੋਂ ਉਸ ਨੂੰ ਦੂਜੀ ਚਮੜੀ ਦਿੱਤੀ ਜਾਣੀ ਸੀ ਅਤੇ ਦੂਜੀ ਤੋਂ ਪਿੱਛੋਂ ਤੀਜੀ ਅਤੇ ਇਹ ਸਿਲਸਿਲਾ ਅਨੰਤ ਕਾਲ ਤੱਕ ਜਾਰੀ ਰਹਿਣਾ ਸੀ। ਮਨੁੱਖ ਦੀ ਬੌਧਿਕਤਾ ਵਿੱਚ ਵਿਕਾਸ ਹੋਇਆ, ਪਰ ਉਸ ਨੂੰ ਇਹ ਆਖਿਆ ਗਿਆ ਕਿ ਤੇਰੀ ਬੌਧਿਕਤਾ ਸ਼ੈਤਾਨੀ ਚੀਜ਼ ਹੈ। ਨਰਕ ਅਤੇ ਆਵਾਗੌਣ ਤੋਂ ਬਚਣ ਲਈ ਤੈਨੂੰ ਵਿਸ਼ਵਾਸ ਦੀ ਲੋੜ ਹੈ। ਰੱਬੀ ਹੁਕਮ ਸਾਹਮਣੇ ਬੌਧਿਕਤਾ ਦਾ ਸਹਾਰਾ ਲਵੇਂਗਾ ਤਾਂ ਵੈਤਰਣੀ ਤਰਨ ਲੱਗਿਆਂ ਪਤਲੇ ਪੁਲ ਵਿੱਚੋਂ ਤੋਂ ਡਿੱਗ ਕੇ ਸਦਾ ਲਈ ਲਹੂ ਪਾਕ ਦੀ ਨਦੀ ਵਿੱਚ ਗੋਤੇ ਖਾਂਦਾ ਰਹੇਂਗਾ। ਤੇਰੀ ਭਲਾਈ ਤੇਰੀ ਕਿਸੇ ਨੇਕੀ ਵਿੱਚ ਨਹੀਂ, ਸਗੋਂ ਰੱਬ ਦੀ ਮਿਹਰ ਵਿੱਚ ਹੈ। ਦੁਨਿਆਵੀ ਤੌਰ ਉੱਤੇ ਕੁਝ ਕੁ ਸੁਰੱਖਿਅਤ ਹੋ ਗਏ ਮਨੁੱਖ ਨੂੰ ਮੌਤੋਂ ਮਗਰਲੇ ਡਰਾਵਿਆਂ ਹੇਠ ਦੱਬ ਦਿੱਤਾ ਗਿਆ। ਪੁਰੋਹਿਤਵਾਦ ਨੇ ਕਿੱਥੇ ਜਾਣਾ ਸੀ? ਰੱਬ ਦੇ ਪੁੱਤਰ, ਪੈਗੰਬਰ, ਰੱਖਿਅਕ ਅਤੇ ਅਵਤਾਰ ਆਦਿਕ ਦੇ ਰੂਪ ਵਿੱਚ ਪੁਰੋਹਿਤ ਸਾਡੀ ਦੁਨੀਆ ਵਿੱਚ ਜਿਉਂ ਦਾ ਤਿਉਂ ਕਾਇਮ ਹੈ। ਇਨ੍ਹਾਂ ਪ੍ਰਧਾਨ ਪੁਰੋਹਿਤਾਂ ਦੇ ਵੱਡੇ-ਵੱਡੇ ਮਹਿਕਮੇ ਬਣ ਗਏ ਹਨ। ਮਜੌਰਾਂ, ਮੁਲਾਣਿਆਂ, ਪੁਜਾਰੀਆਂ, ਗ੍ਰੰਥੀਆਂ, ਰਾਗੀਆਂ, ਪ੍ਰਚਾਰਕਾਂ, ਸੰਤਾਂ, ਮਹੰਤਾਂ, ਸੇਵਾਦਾਰਾਂ, ਗੜਵੱਈਆਂ, ਪਾਦਰੀਆਂ, ਪੋਪਾਂ, ਪਾਠੀਆਂ ਅਤੇ ਨਾ ਜਾਣੇ ਹੋਰ ਕਿੰਨੇ ਰੂਪਾਂ ਵਿੱਚ ਮਨੁੱਖਤਾ ਦਾ ਇੱਕ ਵੱਡਾ ਭਾਗ ਉਵੇਂ ਹੀ ਮਨੁੱਖੀ ਗੌਰਵ ਤੋਂ ਹੀਣਾ ਜੀਵਨ ਜੀਣ ਲਈ ਮਜਬੂਰ ਹੋ ਗਿਆ ਹੈ, ਜਿਵੇਂ ਮਨੂ ਦੀ ਵਰਣ-ਵੰਡ ਨਾਲ ਭਾਰਤੀ ਜਨ-ਸਾਧਾਰਨ ਦਾ ਚੌਥਾ ਹਿੱਸਾ ਅਛੂਤ ਹੋ ਗਿਆ ਸੀ। ਮਨੁੱਖਤਾ ਦਾ ਇਹ ਗੌਰਵਹੀਣ ਅਤੇ ਸ਼ਰਮਸਾਰ ਹਿੱਸਾ ਆਪਣੇ ਵਿਚਲੇ ਪਾਖੰਡ ਅਤੇ ਜਨ-ਸਾਧਾਰਨ ਵਿਚਲੇ ਡਰ ਅਤੇ ਅਗਿਆਨ ਦੇ ਸਹਾਰੇ ਜੀ ਰਿਹਾ ਹੈ। ਹਿੰਸਾ, ਹੱਤਿਆ ਅਤੇ ਆਤੰਕਵਾਦ ਦੀ ਸ਼ਰਨ ਪੈ ਕੇ ਕੋਈ-ਕੋਈ ਪੁਰੋਹਿਤ ਸ਼ਹੀਦ ਦੀ ਪਦਵੀ ਵੀ ਪ੍ਰਾਪਤ ਕਰ ਲੈਂਦਾ ਹੈ। ਕਈ ਸਿਆਣਿਆਂ ਦਾ ਵਿਚਾਰ ਹੈ ਕਿ ਧਾਰਮਿਕ ਵਿਸ਼ਵਾਸਾਂ ਦੀ ਤਰਕਪੂਰਨ ਜਾਂ ਵਿਚਾਰਸ਼ੀਲ ਵਿਆਖਿਆ ਪੁਰੋਹਿਤਵਾਦ ਜਾਂ ਬ੍ਰਾਹਮਣਵਾਦ ਦੇ ਪ੍ਰਭਾਵ ਨੂੰ ਮੰਦ ਕਰ ਸਕਦੀ ਹੈ। ਇਹ ਖ਼ਾਮ-ਖ਼ਿਆਲੀ ਹੈ। ਕਿਸੇ ਵੀ ਅਲੌਕਿਕਤਾ ਦੀ ਵਿਵੇਕੀ ਵਿਆਖਿਆ ਉਸ ਦੀ ਉਮਰ ਲੰਮੀ ਕਰੇਗੀ। ਵਿਵੇਕਾਨੰਦ ਨਾਲੋਂ ਵੱਡਾ ਵਿਵੇਕੀ ਅਤੇ ਦਇਆਨੰਦ ਨਾਲੋਂ ਵੱਡਾ ਤਰਕਪੂਰਨ ਵਿਆਖਿਆਕਾਰ ਪੈਦਾ ਕਰਨਾ ਔਖਾ ਹੈ, ਪਰੰਤੂ ਇਨ੍ਹਾਂ ਦੋਹਾਂ ਦੇ ਚਲਾਏ ਹੋਏ ਸੰਗਠਨਾਂ ਵਿੱਚ ਪੁਰੋਹਿਤਵਾਦ ਦੀ ਪ੍ਰਭੁਤਾ ਵੇਖੀ ਜਾਣੀ ਬਹੁਤ ਸੌਖੀ ਹੈ। ਪੁਰੋਹਿਤਵਾਦ ਦਾ ਅੰਤ
ਮਨੁੱਖੀ ਗਿਆਨ ਦੇ ਵਾਧੇ ਅਤੇ ਪਰਲੋਕਵਾਦ ਦੇ
ਤਿਆਗ ਵਿੱਚ ਹੈ, ਪਰੰਤੂ ਗਿਆਨ ਦੇ ਵਾਧੇ ਅਤੇ ਪਰਲੋਕਵਾਦ ਦੇ ਅੰਤ ਨਾਲ ਮਨੁੱਖ ਦੇ ਸਾਰੇ ਧਰਮ ਆਪਣੇ ਅੰਤ ਨੂੰ ਪ੍ਰਾਪਤ ਹੋ ਜਾਣਗੇ। ਇਹ ਪਰਲੋਕਵਾਦੀ ਅੰਧਕਾਰ ਦੀ ਉਪਜ ਹਨ। ਪਦਾਰਥਵਾਦੀ ਵਿਗਿਆਨਕ ਸੋਚ ਦੀ ਦਵਾਈ ਇਨ੍ਹਾਂ ਲਈ ਸੁਖਾਵੀਂ ਨਹੀਂ, ਇਹ ਦਵਾਈ ਹੈ ਵੀ ਦੁਰਲੱਭ। ਇਸ ਲਈ ਸਮਾਜਿਕ ਜੀਵਨ ਵਿੱਚ ਪੁਰੋਹਿਤਵਾਦ ਦੇਰ ਤੱਕ ਜਿਉਂਦਾ ਰਹੇਗਾ ਅਤੇ ਅਸੀਂ ਵਿਆਹਾਂ, ਵਿਹਾਰਾਂ, ਖੁਸ਼ੀਆਂ-ਗ਼ਮੀਆਂ, ਤਿਉਹਾਰਾਂ ਅਤੇ ਪੁਰਬਾਂ ਦੇ ਮੌਕਿਆਂ ਉੱਤੇ ਉਨ੍ਹਾਂ ਹੀ ਪੁਰੋਹਿਤਾਂ, ਭਾਈਆਂ ਅਤੇ ਮੁਲਾਣਿਆਂ ਨੂੰ ਸਤਿਕਾਰ ਦੇਣ ਦਾ ਪਾਖੰਡ ਕਰਦੇ ਰਹਾਂਗੇ, ਜਿਨ੍ਹਾਂ ਨੂੰ ਸਾਧਾਰਣ ਸਮਾਜਿਕ ਜੀਵਨ ਦੀ ਦ੍ਰਿਸ਼ਟੀ ਤੋਂ ਅਸੀਂ ਅਤਿਅੰਤ ਬੇਲੋੜੇ, ਘਟੀਆ ਤੇ ਘਿਰਣਿਤ ਸਮਝਦੇ ਹਾਂ। ਅਧਿਆਤਮਿਕ ਵਿਰਸੇ ਵਿੱਚ ਮਿਲੀ ਹੋਈ ਇਹ ਨੀਚਤਾ ਸਾਨੂੰ ਸਾਂਭ ਕੇ ਰੱਖਣੀ ਪਵੇਗੀ ਕਾਫ਼ੀ ਦੇਰ ਤੱਕ। ਧੰਨਵਾਦ। ਉਮੀਦ ਹੈ ਕਿ ਤੁਹਾਨੂੰ ਇਹ ਆਡੀਓ ਕਿਤਾਬ ਪਸੰਦ ਆਈ ਹੋਵੇਗੀ। ਇਸ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਹਰ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲ।